ਹਾਏ ਹਾਏ।
ਦੋ ਪਾਣੀ ਦੇ ਜਾ ਪੁੱਤ ਕੁੱਟੋ। ਸ਼ਿੰਦੋ ਪੁੱਤ, ਪਾਣੀ ਦੇ ਜਾ। ਕੁੜਾ ਪੁੱਤ, ਬਾਜ ਸੁਣੀ ਨੀ? ਲੈ ਕਾਇ ਬੋਲ ਮਾਰਿਆ, ਪਾਣੀ ਦੀ ਘੁੱਟ ਵੀ ਨਹੀਂ ਫੜਾਉਂਦੀਆਂ ਵੀ ਪਾਣੀ ਤਾਂ ਫੜਾ ਦਿਓ। ਨਹੀਂ ਪੁੱਤ ਸ਼ਿੰਦੋ।
ਬੁੜੀ ਨੇ ਉਦੋਂ ਲਹੂ ਪੀ ਰੱਖਿਆ, ਵਾਰੀ ਵਾਰੀ ਪਾਣੀ ਪਾਣੀ। ਪਤਾ ਨਹੀਂ ਕੀ ਇਹਨੇ ਬੱਕਰੇ ਖਾਦੇ ਵੇ ਆ, ਸਾਹ ਨਹੀਂ ਲੈਣ ਦਿੰਦੀ ਸਾਰਾ ਦਿਨ। ਆ ਹੁਣ ਤਾਂ ਜਵਾਕਾਂ ਨੂੰ ਤੋਰ ਕੇ ਹਟੀਆਂ, ਪਹਿਲਾਂ ਗੋਹਾ ਕੂੜਾ ਸਿੱਟਿਆ। ਇਹਦਾ ਨਹੀਂ ਪਾਣੀ ਮੈਥੋਂ ਲੋਟ ਆਉਂਦਾ, ਪਤਾ ਨਹੀਂ ਇਹ ਮੈਥੋਂ ਕਿਹੜੇ ਯੁੱਗ ਦੇ ਬਦਲੇ ਲੈਂਦੀ ਆ। ਸਾਰਾ ਦਿਨ ਇਹਦਾ ਹੀ ਨਹੀਂ ਕੰਮ ਲੋਟ ਆਉਂਦਾ।
ਸ਼ਿੰਦੋ, ਪਾਣੀ ਦੇ ਜਾ।
ਆ ਹੁਣ ਤਾਂ ਦੇ ਕੇ ਗਈ ਸੀ ਪਾਣੀ ਤੈਨੂੰ, ਆ ਡੋਲ ਤਾਂ ਹੁਣ ਵਾਰੀ ਵਾਰੀ ਕਿਹੜਾ ਪੋਚਾ ਲਾਊ ਇੱਥੇ?
ਨੀ ਪੁੱਤ, ਜ਼ਬਾਨ ਸੁੱਕੀ ਪਈ ਆ।
ਸਾਰਾ ਦਿਨ ਤਾਂ ਹੋਰ ਕੰਮ ਨਹੀਂ ਲੋਟ ਆਉਂਦੇ ਤੇ ਉਹ ਲੋਟ ਨਹੀਂ ਆਉਂਦੀ, ਪਾਣੀ ਪਾਣੀ।
ਮੇਰਾ ਦੇਖ, ਮੇਰਾ ਮੂੰਹ ਸੁੱਕਿਆ ਪਿਆ, ਪਾਣੀ ਦੇ ਜਾ ਪੁੱਤ ਸ਼ਿੰਦੋ।
ਦੇ ਜਾ ਇਹਨੂੰ ਪਾਣੀ। ਆ ਸੰਨੀ ਪਾਉਣ ਵਾਲੀ ਪਈ ਆ ਪਸ਼ੂਆਂ ਨੂੰ।
ਦੋ ਪਾਣੀ ਦੇ ਜਾ ਪੁੱਤ ਕੁੱਟੋ। ਸ਼ਿੰਦੋ ਪੁੱਤ, ਪਾਣੀ ਦੇ ਜਾ। ਕੁੜਾ ਪੁੱਤ, ਬਾਜ ਸੁਣੀ ਨੀ? ਲੈ ਕਾਇ ਬੋਲ ਮਾਰਿਆ, ਪਾਣੀ ਦੀ ਘੁੱਟ ਵੀ ਨਹੀਂ ਫੜਾਉਂਦੀਆਂ ਵੀ ਪਾਣੀ ਤਾਂ ਫੜਾ ਦਿਓ। ਨਹੀਂ ਪੁੱਤ ਸ਼ਿੰਦੋ।
ਕੁੜੇ ਪੁੱਤ ਦੀਪ।
ਹਾਂਜੀ।
ਪਾਣੀ ਦੇ ਦੇ।
ਕੀ ਗੱਲ ਮਾਤਾ, ਮੈਂ ਜਦੋਂ ਕੋਲ ਲੰਘਦੀ ਆ ਉਹਦੀ ਕਹਿੰਦੀ ਆ, ਪਾਣੀ ਦੇ ਦੇ, ਪਾਣੀ ਦੇ ਦੇ। ਕੀ ਇਹੋ ਜਿਹੇ ਤੂੰ ਬੱਕਰੇ ਖਾਦੇ, ਦੱਸੀ ਮੈਨੂੰ?
ਬੱਕਰੇ ਹੁਣ ਤੁਸੀਂ ਤਾਂ ਉੱਥੇ ਫਿਰਦੀਆਂ ਰਸੋਈ 'ਚ ਖਾ ਲੈ ਖਾ ਪੀ ਲੈਂਦੀ ਹੋ ਤੇ ਮੈਂ ਬੈਠੀ ਰਹਿ ਜਾਂਦੀ ਆ। ਪਾਣੀ ਲਿਆ ਕੇ ਦੇ ਪੁੱਤ।
ਉਹ ਮਾਤਾ, ਤੈਨੂੰ ਕਿਹੜਾ ਕਿਸੇ ਨੇ ਕਿਹਾ, ਕਿਸੇ ਨੇ ਰੋਕਿਆ, ਕਿਸੇ ਨੇ ਤੇਰਾ ਹੱਥ ਫੜਿਆ, ਮੈਨੂੰ ਐ ਦੱਸ।
ਜੇ ਉੱਠਿਆ ਜਾਂਦਾ ਹੋਵੇ ਫੇਰ ਹੀ ਜਾਵਾਂ ਉੱਥੇ।
ਹਾਂ, ਦੇ ਦੇ ਇਹਨੂੰ ਪਾਣੀ। ਉੱਠਿਆ ਜੀਭ ਤਾਂ ਤੇਰੀ ਅੱਡੀ ਲੱਗੀ ਹੋਈ ਹੈਗੀ।
ਤੁਹਾਡੀ ਕਿਹੜਾ ਪੁੱਤ ਘੱਟ ਆ?
ਹਾਂ।
ਤੁਸੀਂ ਤਾਂ ਤਿੰਨੋਂ, ਮੈਂ ਇਕੱਲੀ ਆ।
ਤੇ ਫਿਰ ਉਹ ਤ- ਤੈਨੂੰ ਅਸੀਂ ਕੁੱਟ ਦਿੰਦੀਆਂ ਹੈ ਜੇ ਅਸੀਂ ਤੈਨਾਂ ਦਾ?
ਹਾਂ।
ਜਦੋਂ ਦੇਖੋ ਪਾਣੀ।
ਬੋਲਦੀਆਂ ਹੀ ਬਾਹਲਾ ਭਾਈ ਤੁਸੀਂ ਤਾਂ।
ਉਹ ਮਾਤਾ ਰਹਿਣ ਦੇ, ਕਿਉਂ ਮੇਰੇ ਨਾਲ ਦਿਮਾਗ ਦੀ ਦਹੀਂ ਕੀਤੀ ਆ? ਸਵੇਰੇ ਸਵੇਰੇ ਜਾਨੀ ਆ ਉੱਥੇ, ਜਵਾਕਾਂ ਨੂੰ ਮੈਂ ਸਵਾਹ ਬਣਾਉਂਗੀ? ਇੱਥੇ ਹੀ ਘਰੇ ਦਿਮਾਗ ਖਰਾਬ ਕਰ ਦਿੰਦੇ ਮੇਰਾ ਤੁਸੀਂ।
ਤੁਸੀਂ ਕਰਦੀ ਹੋ ਮੇਰਾ ਦਿਮਾਗ, ਮੈਂ ਨਹੀਂ ਕਰਦੀ।
ਬਾਲਾ ਨਾ ਬੋਲ, ਪਾਣੀ ਪੀ ਲੈਣਾ, ਉਹ ਲਿਆ ਦਿੰਦੀ ਆ ਮੈਂ। ਆ ਲੈ ਮਾਤਾ, ਫੜ, ਡੱਬ ਲੈ।
ਲੈ, ਮੈਂ ਜੀ ਮਰ ਜਾ ਡੱਫਣ ਨੂੰ।
ਨੀ ਕੰਮ ਤਾਂ ਉਹੀ ਕਰਦੀ ਐ।
ਕਰਦੀ ਆ, ਸਾਰਾ ਦਿਨ ਲੜਾਈ ਭਾਲਦੀ ਹੋ।
ਮਾਤਾ, ਹੁਣ ਮੈਂ ਤੈਨੂੰ ਕੀ ਕਹਤਾ? ਮੇਰਾ ਕਿਉਂ ਸਿਰ ਦੁਖਣ ਲਾਉਣਾ ਤੂੰ?
ਤੁਸੀਂ ਲਾਉਣੀ ਹੋ ਮੇਰਾ ਦਿਮਾਗ, ਤੁਸੀਂ ਖਰਾਬ ਕਰਦੀ ਹੋ। ਮੈਂ ਇਕੱਲੀ ਆ, ਤੁਸੀਂ ਤਿੰਨੋਂ। ਜੇ ਪਾਣੀ ਮੰਗ ਲਿਆ, ਮੈਂ ਮੱਝ ਤਾਂ ਨਹੀਂ ਵੀ ਰੱਖ ਲੂੰ।
ਓ ਮਾਤਾ, ਮੇਰੀ ਗੱਲ ਸੁਣ ਪਹਿਲਾਂ ਇੱਕ ਹੈ। ਨਾਲੇ ਤਾਂ ਮੈਂ ਚੁੱਲ੍ਹੇ ਚੌਂਕੇ ਦਾ ਕਰਦੀ ਆ ਸਾਰਾ, ਠੀਕ ਹੈ, ਨਾਲੇ ਝਾੜੂ ਪੋਚਾ ਕਰਕੇ ਜਾਨੀ ਆ, ਨਾਲੇ ਮੈਂ ਉੱਥੇ ਮੱਥਾ ਖਪਾਈ ਕਰਦੀ ਆ।
ਰੋਟੀ ਤਾਂ ਕੋਈ ਪੁੱਛਦਾ ਨਹੀਂ ਮੈਨੂੰ।
ਤੇ ਮੈਂ ਕੀ ਕਰਾਂ? ਮੈਂ ਤਾਂ ਸਾਰਾ ਬਣਾ ਕੇ ਜਾਨੀ ਆ। ਪੁੱਛਣਾ ਤਾਂ ਉਹਨਾਂ ਨੇ ਹੈ, ਥਾਲੀ 'ਚ ਪਾ ਕੇ ਉਹਨਾਂ ਨੇ ਫੜਾਉਣਾ, ਮੈਂ ਨਹੀਂ ਫੜਾਉਣਾ। ਨਾਲੇ ਮੈਂ ਤੁਹਾਨੂੰ ਲਿਆ ਕੇ ਕਮਾ ਕੇ ਹੱਥ ਤੇ ਰੱਖਾਂ, ਨਾਲੇ ਤੁਸੀਂ ਕਹਿੰਦੇ ਅੱਜ ਤੁਹਾਨੂੰ ਰੋਟੀਆਂ ਵੀ ਖਵਾ ਕੇ ਜਾਂ ਮੂੰਹ 'ਚ ਬੁਰਕੀਆਂ ਪਾ ਦਿਆ ਕਰੋ।
ਜਦੋਂ ਪਕਾ ਕੇ ਜਾਨੀ ਆ, ਜੇ ਦੋ ਰੋਟੀਆਂ ਫੁਲਕੇ ਮੈਨੂੰ ਫੜਾ ਦੇਂਗੀ ਕਿ ਲੋੜਾ ਆਜੂ।
ਆ ਮਾਤਾ, ਤੇਰੇ ਮੂਹਰੇ ਹੱਥ ਬੰਨੇ, ਠੀਕ ਹੈ ਨਾ? ਅੱਗੇ ਤੋਂ ਮੈਂ ਤੇਰੇ ਮੂੰਹ 'ਚ ਹੀ ਬੁਰਕੀਆਂ ਪਾ ਜਾਇਆ ਕਰੂੰ, ਪਰ ਜਿਹੜਾ ਮੈਨੂੰ ਜਾਨੀ ਨਾ, ਮਗਰੋਂ ਆਵਾਜ਼ ਨਾ ਮਾਰਿਆ ਕਰ।
ਬਾਜ ਕਿਵੇਂ ਨਾ ਮਾਰਾਂ ਜਦੋਂ ਮੂੰਹ ਸੁੱਕੀ ਜਾਂਦਾ ਹੈਗਾ।
ਹੁਣ ਤੈਨੂੰ ਪਾਣੀ ਦੇ ਤਾ ਨਾ, ਬੜੀਆਂ ਗੱਲਾਂ ਨਾ ਕਰ, ਆਪਦਾ ਪਾਣੀ ਪੀ ਲਾ। ਪਰ ਹੁਣ ਮੈਂ ਜਾਨੀ ਆ, ਹੁਣ ਨਾ ਆਵਾਜ਼ ਮਾਰੀ।
ਬਾਜ ਕਿਵੇਂ ਨਾ ਮਾਰਾਂ ਜਦੋਂ ਕੋਈ ਚੀਜ਼ ਤਾਂ ਦਿੰਦੀਆਂ ਨਹੀਂ ਆ, ਨਾ ਪਾਣੀ ਧਾਣੀ।
ਉਹ ਹੋਰ ਉਹ ਹੋਰ ਕੀ ਚਾਹੀਦਾ ਤੈਨੂੰ?
ਕੋਈ ਫੁਲਕਾ ਵੀ, ਮਾਈ ਫੁਲਕਾ ਲੈਣਾ, ਤਿੰਨੇ ਗੁਜਰ ਮੁਜਰ ਗੁਜਰ ਮੁਜਰ ਕਰੀ ਜਾਂਦੀਆਂ ਉੱਥੇ।
ਨੀ ਨਿੱਕੀਏ, ਨੀ ਗੱਲ ਸੁਣ ਲੈ ਬਾਹਰ ਆ, ਵੇਖ ਲੈ ਜਿਹੜੀ ਦਰਵਾਜ਼ੇ 'ਚ ਬਿਠਾ ਰੱਖੀ ਹੈਗੀ।
ਬਿਠਾ ਜੇ ਬਿਠਾ ਰੱਖੀ ਐ।
ਉਹ ਮਾਰਤੀ ਆਵਾਜ਼ ਆਉਂਦੀ ਆ, ਪਰ ਰੋਟੀ ਫੜਾ ਦੇ ਨਿੱਕੀਏ ਨੂੰ ਆ ਕੇ। ਉਹ ਆ ਜਾਂਦੀ, ਫੜਾ ਦਿੰਦੀ ਆ ਰੋਟੀ।
ਠੰਡੀਆਂ ਤੱਤੀਆਂ ਮੱਥੇ 'ਚ ਮਾਰਦੀਆਂ ਨੇ। ਤੜਕੇ ਦੀ ਫੁਲਕੇ ਨੂੰ ਕਹੀ ਜਾਨੀ ਐ, ਮੈਨੂੰ ਫੁਲਕਾ ਨਹੀਂ ਫੜਾ ਕੇ ਗਈਆਂ ਵੀ ਜਦੋਂ ਰੋਟੀ ਬਣਾਈ ਐ ਮੈਨੂੰ ਫੁਲਕਾ ਫੜਾ ਦਿਓ। ਤੂੰ ਫੜਾ ਪੁੱਤ ਸਿੰਦਰੇ, ਤੂੰ ਫੜਾ ਦੇ।
ਆ ਨਵੇੜ ਦਵਾਂ ਸਿਆਪਾ ਡੰਗਰਾਂ ਦਾ। ਕੰਜਰੀਆਂ ਆਪ ਦੁੱਧ ਪੀਂਦੀਆਂ ਨੇ ਬਣਾ ਬਣਾ ਕੇ, ਚਾਹ ਪੱਤੀਆਂ ਪਾ ਪਾ ਕੇ। ਹੁਣ ਇੱਕ ਅੰਦਰ ਏਸੀ 'ਚ ਬੜੀ ਬੈਠੀ ਆ, ਇੱਕ ਮਾਸਟਰਨੀ ਚਲੇ ਜਾਂਦੀ ਆ ਪਰਸ ਪਾ ਕੇ। ਮੇਰੇ ਘਰ ਵਾਲਾ ਵਿਚਾਰਾ ਬਾਹਰ ਮਰਦਾ ਨਾਲੇ ਤੇ ਨਾਲੇ ਇੱਥੇ ਘਰੇ ਮੈਂ ਮਰਦੀ ਆ। ਇੱਕ ਆ ਬੁੱਢੜ ਖਾਨੇ ਨੇ ਲਹੂ ਪੀ ਰੱਖਿਆ। ਇਹਦਾ ਸਿਆਪਾ ਖਣੀ ਕਦੋਂ ਨਿਬੜਨਾ, ਖਣੀ ਕਦੋਂ ਮਰਨਾ ਇਹਨੇ। ਕਦੇ ਪਾਣੀ ਦੇ ਦੋ, ਕਦੇ ਚਾਹ ਦੇ ਦੋ, ਕਦੇ ਰੋਟੀਆਂ ਦੇ ਦੋ। ਸਿਆਪਾ ਖਾਨਾ ਮਰਜੇ ਪਰੇ ਖਹਿੜਾ ਛੁੱਟੇ। ਇਹਦੀ ਵੀ ਕੀ ਕਹਿੰਦੀ ਆ, ਬੁੜੇ ਖਾਨੇ ਨੇ ਲਹੂ ਪੀ ਲਿਆ। ਹਾਂ ਬੇਬੇ, ਕੀ ਆ, ਹੱਕਾ ਮਾਰੀ ਜਾਂਦੀ ਆ?
ਤੜਕੇ ਦੀ ਫੁਲਕਾ ਕਹਿੰਦੀ ਆ ਵੀ ਫੁਲਕਾ ਦੇ ਜੋ, ਫੁਲਕਾ ਦੇ ਜੋ, ਆਪ ਨਹੀਂ ਖਾਧੀਆਂ ਡੱਫੀਆਂ ਤੁਸੀਂ।
ਫੁਲਕਾ ਤੈਨੂੰ ਦੇ ਤਾਂ ਦਿੱਤਾ।
ਕਿੱਥੋਂ ਦੇਤਾ?
ਉਹ ਦੂਜੀ ਤੈਨੂੰ ਪਾਣੀ ਫੜਾ ਕੇ ਗਈ ਆ।
ਖੋਹ ਪੈਂਦੀ ਹੈਗੀ।
ਖੋਹ ਪੈਂਦੀ ਆ, ਪਤਾ ਨਹੀਂ ਤੇਰੇ ਅੰਦਰ ਕੀ ਬੰਨਿਆ ਹੋਇਆ, ਤੈਨੂੰ ਖੋਹ ਪੈਂਦੀ ਰਹਿੰਦੀ ਆ।
ਇੰਨੀਆਂ ਇੰਨੀਆਂ ਦਵਾਈਆਂ ਲੈਣੀ ਆ। ਕਿਤੇ ਟੋਕਰੀ ਚੱਕ ਕੇ ਆਏ ਹੋ ਗਈਆਂ, ਕਿਤੇ ਆਏ ਹੋ ਗਈਆਂ।
ਦਵਾਈਆਂ ਲੈਣੀ ਆ ਤੂੰ। ਬੇਬੇ, ਤੂੰ ਤਾਂ ਕਹਿੰਦਾ ਖਾ ਖਾ ਕੇ, ਮੈਂ ਕਹਿੰਦੀ ਆ ਪਤਾ ਨਹੀਂ ਕਿੰਨਾ ਕੁ ਖਾਨੀ ਆ।
ਹਾਂ।
ਫੇਰ ਇੱਥੇ ਮੂਤੀ ਜਾਊ ਕੋਲੀ, ਫੇਰ ਤੇ ਤੂੰ ਹੱਗਣ ਨਹੀਂ ਜਾਇਆ ਜਾਂਦਾ, ਉਹ ਵੀ ਤੈਨੂੰ ਫੜ ਕੇ ਲੈ ਕੇ ਜਾਊ।
ਤੇ ਫੇਰ ਹੋਰ ਕਿੱਥੇ ਜਾਵਾਂ ਹੋਰ? ਹੋਰ ਪੁੱਤਾਂ ਪੁੱਤ ਦੀ ਕਾਸ ਨੂੰ ਹੁੰਦੇ ਆ।
ਪੁੱਤ ਤਾਂ ਤੇਰਾ ਪਰਦੇਸੀ ਬੈਠਾ, ਮੈਂ ਕੀ ਕਰਾਂ?
ਤੇ ਪਰਦੇਸੀ ਤੂੰ ਤਾਂ ਤੂੰ ਤਾਂ ਹੈਗੀ ਆ।
ਆ ਸਿਆਪਾ ਸਾਰਾ ਮੈਂ ਕਰਦੀ ਆ।
ਸਿਆਪਾ ਕਰਦੀ ਆ ਕੀ, ਖਾਂਦੀ ਨਹੀਂ ਤੂੰ?
ਹੋਰ ਵੀ ਤਾਂ ਖਾਂਦੀਆਂ ਹੀ ਨੇ, ਤੂੰ ਵੀ ਖਾਂਦੀ ਹੋਈ ਆ।
ਨਾ ਤੂੰ ਖਾਂਦੀ ਨਹੀਂ ਗੀ।
ਨਾ ਮੈਨੂੰ ਕੱਲੀ ਨੂੰ ਦੱਸਿਆ ਹੋਇਆ।
ਦੱਸਿਆ ਨੀ, ਹੋਰ ਕਿਹਨੂੰ ਦੱਸਾਂ?
ਬੇਬੇ, ਤੂੰ ਬਾਹਲੀ ਨਾ ਬੋਲ ਮੈਨੂੰ, ਮੈਂ ਤੈਨੂੰ ਦੱਸ ਦਵਾਂ।
ਜਦੋਂ ਤੂੰ ਘਰੇ ਆਂਗੀ ਨਾ, ਕਿ ਮੈਂ ਘਰੇ ਆ ਤਾਂ ਉਹ ਤਾਂ ਨੌਕਰੀ ਦਾ ਕੰਮ ਆ।
ਹਾਂ, ਦੂਜੀਆਂ ਨੂੰ ਵੀ ਬਰਾਬਰ ਕਿਹਾ ਕਰ। ਕਦੇ ਕੁਛ ਕਰਦੇ, ਕਦੇ ਕੁਛ ਕਰਦੇ।
ਉਹ ਤਾਂ ਨੌਕਰੀ ਦਾ ਕੰਮ ਆ।
ਨੌਕਰੀ ਦਾ ਕੰਮ ਆ, ਨੌਕਰੀ ਕਰਦੀ, ਮੈਨੂੰ ਪੈਸੇ ਫੜਾਉਂਦੀ ਆ।
ਫੜਾਉਂਦੀ ਆ, ਤੂੰ ਘਰੇ ਆਂਗੀ, ਤੂੰ ਨਹੀਂ ਮੁਖਤਿਆਰ ਨਾ ਕੋਈ ਫਸਲ ਨਹੀਂ ਆਉਂਦੀ।
ਬੇਬੇ, ਇਹੀ ਜੀ ਮਖਤਿਆਰੀ ਉਹਨਾਂ ਨੂੰ ਹੀ ਦੇ ਦੇ, ਮੈਨੂੰ ਨਹੀਂ ਚਾਹੀਦੀ ਇਹੀ ਜੀ ਮਖਤਿਆਰੀ।
ਉਹਨਾਂ ਨੂੰ ਕਿਵੇਂ ਦੇਦਾ? ਕਾਹਨੂੰ ਤੈਨੂੰ ਚਾਹੀਦੀ ਆ ਮੁਖਤਿਆਰੀ? ਆ ਤੇ ਚੜ ਚੜ ਆਉਂਦੀਆਂ ਤਾਂ। ਹਾਂ,
ਬੇਬੇ, ਤੇਰਾ ਹਰ ਵੇਲੇ ਮੱਥਾ ਡੰਮਦੇ ਆ, ਤੈਨੂੰ ਹਰ ਵੇਲੇ ਦਿੰਦੇ ਆ ਖਾਣ ਪੀਣ ਨੂੰ, ਤੂੰ ਤਾਂ ਨਾ ਹੀ ਨਹੀਂ ਕਰਦੀ।
ਮੇਰੇ ਕੋਲ ਤੂੰ ਮੱਥਾ ਤੇ ਕੋਈ ਨਹੀਂ, ਤੇਰਾ ਵੀ ਪੁੱਤ ਆ, ਤੇਰਾ ਵੀ ਮੱਥਾ ਕੋਈ ਡੰਮੂਗਾ।
ਬੇਬੇ, ਬਾਹਲੀ ਨਾ ਬੋਲ, ਮੈਂ ਤੂੰ ਮੇਰੇ ਤੇ ਛਿੱਤਰ ਨਾ ਖਾ ਲਈ।
ਕਿ ਬੋਲਾਂ ਕਿਵੇਂ ਨਾ?
ਬੇਬੇ, ਬਾਹਲੀ ਨਾ ਬੋਲ, ਮੈਂ ਤੈਨੂੰ ਦੱਸਾਂ ਤੂੰ।
ਨੀ ਤੂੰ ਬਾਜਾ ਨੀ, ਬਾਜਾ ਟਿੱਕੇ, ਬਾਜਾ ਟਿੱਕੇ।
ਹਾਂ,
ਇਹ ਡਰਾਵੇ ਜੀ ਨਾ ਮੈਨੂੰ ਛੋਟੀਆਂ ਦੇ ਦੇ
ਆ ਸੋਟੀਆਂ ਦੇ ਨਾ ਡਰਾਵੇ ਦੇ, ਉੱਠ ਕੇ ਤੇ ਤਾਂ ਤੁਰਿਆ ਨਹੀਂ ਜਾਂਦਾ।
ਡਰਾਵੇ। ਮੈਂ ਤੈਨੂੰ ਭੈਣ, ਮੈਂ ਤੈਨੂੰ ਭਰਾਵਾਂ ਦੀ ਭੈਣ ਆ, ਚੱਕ ਚੱਕ ਛੋਟੀਆਂ ਦਿਖਾਉਂਦੀ ਆ। ਮੈਂ ਧਾਲੀਵਾਲ ਦੀ ਕੁੜੀ ਆ।
ਹੋਵੇਂਗੀ ਫੇਰ ਮੈਂ ਕੀ ਕਰਾਂ?
ਆਹੋ, ਬਣੀਆਂ ਦੀ ਡਰਾਵੇ ਜੇ ਦੇਣ ਸਿੱਖੀ ਆ। ਆਪਦੀ ਮਾਂ ਨੂੰ ਵਿਆਹ ਕਰ।
ਮਾਂ, ਮੇਰੀ ਮਾਂ ਤੱਕ ਨਾ ਜਾਈ,
ਬੇ ਆਪਦੀ ਮਾਂ ਨੂੰ ਵਿਆਹ ਕਰ ਡਰਾਵੇ ਜੇ।
ਮੇਰੀ ਮਾਂ ਤੱਕ ਨਾ ਜਾਈ, ਮੇਰੀ ਮਾਂ ਤੇਰੇ ਖਾਣ ਨਹੀਂ ਆਉਂਦੀ।
ਆਹੋ, ਇਹ ਦਿੰਦੀ ਆ ਦਬਕੇ ਮੈਨੂੰ ਲੈ। ਜੇ ਮੇਰਾ ਪੁੱਤ ਹੈ ਨੀ, ਜਿਹੜਾ ਮੇਰਾ ਪੁੱਤ ਹੈ ਨੀਗਾ, ਜੇ ਮੇਰਾ ਪੁੱਤ ਹੈ ਨੀ, ਡਰਾਵੇ ਦਿੰਦੀ ਆ।
ਲਾਉਣੀ ਆ ਨੂੰ ਫੋਨ ਮੈਂ, ਮੈਨੂੰ ਤਾਂ ਉੱਥੇ ਹੀ ਸੱਦ ਲੈ, ਸਿਆਪੇ ਨਹੀਂ ਨਿਬੜਦੇ ਇਹਨਾਂ ਦੇ। ਦੰਦੀ ਆ ਡਰਾਵੇ
ਚੱਕ ਚੱਕ ਜਾ ਕੇ ਕਰ ਲੈ ਕੰਮ।
ਕਰਦੀਆਂ ਹੀ ਫੂਕਦੀਆਂ।
ਅੱਜ ਆ ਜਾਣ ਦੇ ਕੁਲਵੀਰ ਨੂੰ ਦਵਾਈ ਕਹੀ ਆ, ਲਾ ਵੀ ਮੁੱਕੀ ਪਈ ਹੈਗੀ। ਆਇਆ ਨੀ ਸਕੂਲੋਂ ਅਜੇ। ਪੁੱਤ, ਮੇਰੀ ਦਵਾਈ ਮੁੱਕੀ ਪਈ ਆ, ਕੀ ਕਰਾਂ? ਜਦੋਂ ਆਊ ਤਾਂ ਉਦੋਂ ਹੀ ਆਖੂੰਗੀ। ਪੁੱਤ ਗੁਰਵੀਰ।
ਹਾਂ ਮੰਮੀ।
ਆਹ ਦਵਾਈ ਮੁੱਕੀ ਪਈ ਆ ਪੁੱਤ।
ਉਹ ਮੰਮੀ, ਟਾਈਮ ਤਾਂ ਵੇਖ ਲਿਆ ਕਰ। ਹੁਣ ਤਾਂ ਮੈਂ ਸਕੂਲੋਂ ਆਇਆ, ਦੋ ਵਜੇ ਖੜੇ, ਇੰਨੀ ਗਰਮੀ ਆ।
ਕੋਈ ਨੀ ਪੁੱਤ, ਦਮ ਦੁਮ ਲੈ ਕੇ ਬਿੰਦ ਝੱਟ। ਤੇ
ਤੇ ਮੈਨੂੰ ਨਾ ਤਨਖਾਹ ਮਿਲੀ ਐ ਦੀ, ਹਜੇ ਪੈਸੇ ਵੀ ਹੈ ਨਹੀਂਗੇ।
ਪੁੱਤ ਕੋਈ ਨੀ, ਫੜ ਫੜਾ ਕੇ ਮੇਰੀ ਦਵਾਈ ਤਾਂ ਲਿਆ ਪੁੱਤ।
ਉਹ ਡਾਕਟਰ ਨੇ ਆਖਿਆ ਸੀ ਦਵਾਈ ਦੀ ਨੀ ਲੋੜ, ਰੋਟੀ ਪਾਣੀ ਖਾ ਲਿਆ ਕਰ ਤੂੰ ਬਸ ਤੇ ਪੈ ਜਾਇਆ ਕਰ।
ਪੈ ਤਾਂ ਜਾਊਂ ਪੁੱਤ, ਦਵਾਈ ਬਿਨਾਂ ਨਹੀਂ ਸਰਦਾ।
ਨਹੀਂ, ਲੋੜ ਹੀ ਨਹੀਂ ਦਵਾਈ ਦੀ, ਡਾਕਟਰ ਨੇ ਆਖਿਆ ਸੀਗਾ। ਬਾਹਲਾ ਕਰਦੀ ਹੈ ਤਾਂ ਉਹਨੂੰ ਜਾਗਰ ਨੂੰ ਕਹਿ ਦੀ, ਉਹ ਲਿਆ ਦੂਗਾ ਤੈਨੂੰ। ਮੈਂ ਤਾਂ ਆਪ ਪੈਣਾ, ਮੈਂ ਤਾਂ ਜਾ ਕੇ ਸੌਣਾ ਹੁਣ।
ਸੌਣਾ ਤਾਂ ਹੈਗਾ ਪੁੱਤ, ਉਹ ਵੀ ਜਵਾਬ ਦੇ ਦੂਗਾ, ਤੂੰ ਵੀ ਦੇਤਾ। ਹੁਣ ਦੱਸ ਕੀ ਕਰਾਂ ਪੁੱਤ? ਦਵਾਈ ਬਿਨਾਂ ਤਾਂ ਸਰਦਾ ਨਹੀਂ ਪੁੱਤ। ਪੁੱਤ ਜਾਗਰਾ।
ਹਾਂ ਬੇਬੇ।
ਦਵਾਈ ਹੈ ਨਹੀਂ, ਮੁੱਕੀ ਹੋਊਗੀ।
ਤੇਰੀ ਨੀ ਲੋਟ ਆਉਂਦੀ ਦਵਾਈ, ਦੋ ਘੰਟੇ ਹੋ ਗਏ ਖੇਤ ਚੋਂ ਆਇਆ ਖੱਪ ਕੇ।
ਪੁੱਤ ਫਿਰ ਹੁਣ ਮੈਂ ਕਿਵੇਂ ਕਰਾਂ ਪੁੱਤ?
ਮਾਸਟਰ ਤੋਂ ਮੰਗਾ ਲੈਂਦੀ। ਕਿਤੇ ਦਵਾਈ ਦੇ ਦੇ, ਕਿਤੇ ਕੁਛ ਦੇ ਦੇ।
ਪੁੱਤ ਲਿਆਉਣੀ ਪਊਗਾ ਤਾਂ ਪੁੱਤ।
ਲਿਆਉਣੀ ਪਊਗੀ।
ਕੋਈ ਨਹੀਂ, ਦਮ ਦੁਮ ਲੈ ਕੇ ਲਿਆ ਦੇ ਪੁੱਤ।
ਮੈਨੂੰ ਕੀ ਪੈਸੇ ਫੜਾਉਣੀ ਆ?
ਜੇ ਪੁੱਤ ਪੈਸੇ ਹੋਣ ਤਾਂ ਫਿਰ।
ਚੈੱਕ ਤਾਂ ਉਹਨਾਂ ਨੂੰ ਦੇ ਦੇਣੀ ਆ ਕੱਟ ਕੇ।
ਕਿਹਨੂੰ ਦੇ ਦਿੰਦੀ ਆ?
ਹੈਂ?
ਨਹੀਂ ਕਿ ਦਿੰਦੀ ਪੁੱਤ।
ਹਾਂ, ਹੁਣ ਪੰਜਾਹ ਹਜ਼ਾਰ ਆਇਆ ਸੀ, ਕਿੱਧਰ ਗਿਆ?
ਪੁੱਤ ਲੱਗ ਜਾਂਦਾ ਦਵਾਈ ਤੇ ਮੇਰੀ ਤੇ।
ਦਵਾਈ ਤੇ ਉਹਨਾਂ ਤੋਂ ਲੈ ਲੈ ਲਪੂੜੇ ਹਾਲ ਦੀ ਆ ਦਵਾਈ।
ਪੁੱਤ ਇਹ ਨਹੀਂ ਕਰੀਦਾ ਹੁੰਦਾ। ਪੁੱਤ ਚੰਗਾ, ਤੁਹਾਡੀ ਮਰਜ਼ੀ ਆ ਪੁੱਤ, ਵੀ ਮੈਂ ਸਲਾਹ ਕਰੂੰ। ਰੱਬਾ, ਮੇਰੇ ਤਿੰਨ ਪੁੱਤ ਸੀ, ਮੇਰੀ ਇਹ ਜਿਹੀ ਜੂਨ ਹੋਈ ਪਈ ਆ, ਕੋਈ ਪਾਣੀ ਦੀ ਘੁੱਟ ਨਹੀਂ ਫੜਾਉਂਦਾ। ਜੇ ਮੇਰੇ ਤਿੰਨ ਪੁੱਤ ਹੁੰਦਾ, ਤਿੰਨ ਪੁੱਤ ਆ ਮੇਰੇ, ਕੋਈ ਤਾਂ ਪਾਣੀ ਦੀ ਘੁੱਟ ਫੜਾਉਂਦਾ। ਆਏ, ਰੱਬਾ ਮੈਨੂੰ ਚੱਕ ਲਾ, ਸੌਖੀ ਹੋ ਜਾ। ਤੂੰ ਸਿਆਣਦਾ ਤਾਂ ਮੈਨੂੰ ਕੋਈ ਹੈ ਨਹੀਂ।
ਮਾਂ।
ਕੌਣ ਆ ਪੁੱਤ?
ਕਿਵੇਂ ਆ ਮਾਂ?
ਤੂੰ ਕੌਣ ਆ ਪੁੱਤ? ਪੁੱਤ, ਮੈਂ ਤੈਨੂੰ ਪਛਾਣਿਆ ਨਹੀਂ।
ਮਾਂ।
ਹਾਂ।
ਚੰਗੀ ਤਰ੍ਹਾਂ ਸੋਚ ਲੈ ਕਿ ਤੂੰ ਮੈਨੂੰ ਪਛਾਣਦੀ ਨਹੀਂ?
ਨਾ ਪੁੱਤ, ਮੈਂ ਪਛਾਣਿਆ ਨਹੀਂ, ਦੱਸ ਮਾੜਾ ਮੋਟਾ। ਹੂੰ।
ਫਿਰ ਤੈਨੂੰ ਮੈਂ ਦੱਸਦੀ ਆ ਮਾਂ।
ਹਾਂ ਪੁੱਤ।
ਮੈਂ ਉਹ ਆ ਜਿਹਨੂੰ ਤੂੰ ਕਤਲ ਕਰਵਾਤਾ ਸੀ ਮਾਂ।
ਹਾਂ। ਹਾਂ।
ਮੈਂ ਉਹ ਧੀ ਆ ਜਿਹਨੂੰ ਤੂੰ ਕੁੱਖ ਵਿੱਚ ਕਤਲ ਕਰਾਤਾ ਸੀ।
ਹਾਂ। ਹੂੰ।
ਮੈਂ ਤੇਰੀ ਅਣਜੰਮੀ ਧੀ ਆ, ਯਾਦ ਕਰ ਮਾਂ।
ਹਾਂ ਪੁੱਤ, ਮੇਰੇ ਤਾਂ ਪੁੱਤ ਤਿੰਨ ਪੁੱਤ ਹੀ ਸੀਗੇ।
ਹਾਂ ਮਾਂ, ਤੈਨੂੰ ਕਿੱਥੇ ਯਾਦ ਰਹਿਣਾ, ਤੇਰੇ ਤਾਂ ਤਿੰਨ ਪੁੱਤ ਹੀ ਸੀ, ਮੈਂ ਤਾਂ ਕਿਤੇ ਹੈ ਹੀ ਨਹੀਂ ਸੀ, ਕਿਉਂਕਿ ਤੂੰ ਮੈਨੂੰ ਤਾਂ ਕੁੱਖ ਵਿੱਚ ਕਤਲ ਕਰਾਤਾ ਸੀ। ਮੈਨੂੰ ਤਾਂ ਜ਼ਿੰਦਗੀ ਬਖਸ਼ੀ ਨਹੀਂ ਸੀ ਤੂੰ, ਮੈਨੂੰ ਜਿਉਣ ਦਾ ਹੱਕ ਨਹੀਂ ਦਿੱਤਾ ਸੀ ਤੂੰ, ਤੇ ਅੱਜ ਤੂੰ ਮੈਨੂੰ ਮਾਰ ਕੇ ਉਸ ਕਤਲ ਦੀ ਗੁਨਾਹਗਾਰ ਹੈ ਤੇ ਤੂੰ ਉਹ ਦੁੱਖ ਭਰ ਰਹੀ ਹੈ।
ਗੁਨਾਹਗਾਰ।
ਮਾਂ, ਤੂੰ ਸਜ਼ਾ ਦੀ ਹੱਕਦਾਰ ਹੈ, ਤੂੰ ਮੈਨੂੰ ਜਿਉਣ ਦਾ ਹੱਕ ਨਹੀਂ ਦਿੱਤਾ।
ਮੈਂ ਗੁਨਾਹਗਾਰ ਮੈਂ ਗੁਨਾਹਗਾਰ ਹਾਂ। ਹਾਂ, ਮੈਂ ਗੁਨਾਹਗਾਰ ਹਾਂ। ਗੁਨਾਹਗਾਰ ਹਾਂ। ਪੁੱਤ, ਮੈਂ ਤੇਰੀ ਗੁਨਾਹਗਾਰ ਹਾਂ। ਪੁੱਤ, ਮੈਂ ਤੇਰੀ ਗੁਨਾਹਗਾਰ ਹਾਂ। ਪੁੱਤ, ਮੈਂ ਪਾਪਣ ਹਾਂ। ਪੁੱਤ, ਮੈਂ ਗੁਨਾਹਗਾਰ ਹਾਂ। ਪੁੱਤ, ਮੈਂ ਤੁਹਾਡੀ ਗੁਨਾਹਗਾਰ ਹਾਂ।
ਬੁੜੀਏ।
ਹਾਂ।
ਤੈਨੂੰ ਹੁਣ ਕੀ ਹੋ ਗਿਆ? ਕੀ ਬੜਬੜਾਈ ਜਾਂਦੀ ਐ ਤੂੰ? ਬੈਠ ਉੱਠ ਕੇ। ਪਤਾ ਨਹੀਂ ਕਿ ਧਰਮਰਾਜ ਨਾਲ ਗੱਲਾਂ ਕਰੀ ਜਾਂਦੀ ਆ।
ਕੁਛ ਨਹੀਂ ਕਰਦੀ ਸੀ, ਨਹੀਂ ਕੁਛ ਕਰਦੀ।
ਬੋਲੀ ਜਾਂਦੀ ਆ, ਹਿੱਲ ਗਈ ਕੋਈ ਕਮਲੀ ਹੋ ਗਈ ਮੈਨੂੰ ਤਾਂ ਲੱਗਦਾ ਏ।
ਪੁੱਤ, ਮੈਂ ਤੇਰੀ ਗੁਨਾਹਗਾਰ ਹਾਂ। ਪੁੱਤ, ਮੈਂ ਤੇਰੀ ਗੁਨਾਹਗਾਰ ਹਾਂ। ਪੁੱਤ, ਮੈਂ ਤੇਰੀ ਗੁਨਾਹਗਾਰ ਹਾਂ।